ਸ਼੍ਰੀ ਬ੍ਰਾਹਮਣ ਸਭਾ Mohali ਵੱਲੋਂ Mohali ਰੇਲਵੇ ਸਟੇਸ਼ਨ ਦੇ ਨੇੜੇ ਇੰਡਸਟਰੀਅਲ ਏਰੀਆ ਵਿੱਚ ਸਥਿਤ ਭਗਵਾਨ ਸ਼੍ਰੀ ਪਰਸ਼ੂਰਾਮ ਮੰਦਿਰ ਅਤੇ ਧਰਮਸ਼ਾਲਾ ਮੰਦਿਰ ਵਿੱਚ ਇੱਕ ਵਿਸ਼ਾਲ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਮਾਜ ਸੇਵੀਆਂ ਅਤੇ ਸ਼ਹਿਰ ਦੇ ਹੋਰ ਪਤਵੰਤਿਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਪਰੋਕਤ ਪ੍ਰੋਗਰਾਮ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਪ੍ਰਸਿੱਧ ਸਮਾਜ ਸੇਵਿਕਾ ਅਤੇ ਅਮੇ ਫਾਊਂਡੇਸ਼ਨ ਦੀ ਚੇਅਰਪਰਸਨ ਮੈਡਮ ਆਭਾ ਬੰਸਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਮੰਦਿਰ ਕਮੇਟੀ ਦੇ ਅਧਿਕਾਰੀਆਂ ਦੇ ਨਾਲ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਪਤਵੰਤਿਆਂ ਨੂੰ Bhagwan Parshuram ਜੀ ਦੇ ਪ੍ਰਤੀਕ ਦੇ ਸਨਮਾਨਿਤ ਕੀਤਾ ਗਿਆ।
ਪ੍ਰਧਾਨ ਜੀ, ਅੱਜ ਮੰਦਿਰ ਵਿੱਚ Bhagwan Parshuram ਜਯੰਤੀ ਮਨਾਈ ਗਈ ਹੈ, ਕੀ ਪ੍ਰੋਗਰਾਮ ਰਹੇ ਨੇ, ਉਸ ਬਾਰੇ ਸਰ ਜਾਣਕਾਰੀ ਦਈਏ।
ਰਾਜ, ਸਭ ਤੋਂ ਪਹਿਲਾਂ ਅੱਜ ਇਸ ਪਵਿੱਤਰ ਦਿਨ ਤੇ ਮੈਂ ਆਪਣੇ Mohali ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਣੇ ਬ੍ਰਾਹਮਣ ਸਮਾਜ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਵਧਾਈ ਦੇਣਾ ਚਾਹੁੰਦਾ ਕਿ ਇਹ ਸਾਡੇ Bhagwan Parshuram ਜੀ, ਜਿਨ੍ਹਾਂ ਦੀ ਅਸੀਂ ਜਨਰੇਸ਼ਨ ਆ, ਉਹ ਸਾਡੇ ਲਿਵਿੰਗ ਗॉड ਨੇ। ਅਸੀਂ ਆਪਣੇ ਘਰਾਂ ਦੇ ਵਿੱਚ ਆਪਣਾ, ਆਪਣੀ ਵਾਈਫ ਦਾ, ਆਪਣੇ ਬੱਚਿਆਂ ਦਾ, ਆਪਣੀ ਬਹੂਆਂ ਦਾ, ਆਪਣੇ ਪੋਤਿਆਂ ਦਾ, ਦੋਹਤਿਆਂ ਦਾ, ਈਵਨ ਹੋਰ ਭਾਈਚਾਰੇ ਦੇ ਵਿੱਚ, ਫਰੈਂਡ ਸਰਕਲ ਦੇ ਵਿੱਚ ਅਸੀਂ ਸੈਲੀਬ੍ਰੇਸ਼ਨ ਕਰਦੇ ਹਾਂ, ਜਨਮ ਦਿਨ ਮਨਾਉਂਦੇ ਹਾਂ ਬੜੇ ਧੂਮਧਾਮ ਨਾਲ। ਜਿਸ ਭਗਵਾਨ ਨੇ ਸਾਨੂੰ ਜਨਮ ਦਿੱਤਾ, ਐਡਾ ਵੱਡਾ ਰੁਤਬਾ ਦਿੱਤਾ, ਇੰਨੀ ਜੀਵਨ ਦਾਨ ਦਿੱਤਾ ਉਹਨੇ, ਸਾਡੇ ਜੀਵਨ ਦਾ ਰਖਵਾਲਾ, ਤੇ ਜੇ ਉਹਦਾ ਦਿਨ ਆਇਆ ਤੇ ਅਸੀਂ ਨਹੀਂ ਮਨਾਵਾਂਗੇ, ਇਹਦਾ ਮਤਲਬ ਅਸੀਂ ਨਲਾਇਕ ਔਲਾਦ ਹਾਂ, ਅਸੀਂ ਉਹਦਾ ਜਨਮ ਦਿਨ ਨਹੀਂ ਮਨਾ ਰਹੇ। ਇਸ ਸਨਾਤਨ ਧਰਮ ਦੇ ਵਿੱਚ ਸਭ ਤੋਂ ਵੱਡੇ ਤਪਸਵੀ Bhagwan Parshuram ਜੀ ਹੋਏ ਨੇ, ਜਿਨ੍ਹਾਂ ਨੇ ਆਪਣਾ ਜੀਵਨ ਜਿਹੜਾ ਉਹ ਹਮੇਸ਼ਾ ਹੀ ਜੰਗਲਾਂ ਦੇ ਵਿੱਚ ਬਿਤਾਇਆ। ਅੱਜ ਵੀ ਜੰਗਲਾਂ ਦੇ ਵਿੱਚ ਉਹ ਬਿਰਾਜਮਾਨ ਨੇ ਔਰ ਇਸ ਧਰਤੀ ਨੂੰ 21 ਵਾਰ ਉਹਨਾਂ ਨੇ ਜਿੱਤਿਆ, 21 ਵਾਰ ਦਾਨ ਕੀਤਾ। ਕਿੱਡੀ ਵੱਡੀ ਉਹ ਮਹਾਨੁਭਾਵ ਹੋਣਗੇ, ਠੀਕ ਹੈ। ਪਰ ਜੋ ਕਲਯੁਗ ਦੇ ਵਿੱਚ ਚੱਲ ਰਹੀ ਚੀਜ਼ ਹੈ, ਇਸ ਵਿੱਚ ਲੋਕਾਂ ਦਾ ਧਿਆਨ ਧਰਮ ਵੱਲ ਘੱਟ ਹੈ, ਧਰਮ ਵੱਲ ਜ਼ਿਆਦਾ ਹੈ। ਉੱਪਰੋਂ ਧਰਮ ਧਾਰਮਿਕ ਬਣਾਵਾਪਨ ਦਿਖਾਉਂਦੇ ਨੇ, ਲੇਕਿਨ ਵਾਸਤਵਿਕ ਦੇ ਵਿੱਚ ਜਿਹੜਾ ਧਰਮ ਹੈ ਨਾ ਉਹਨਾਂ ਦੇ ਅੰਦਰ, ਉਹ ਹੈ ਨਹੀਂ। ਤੇ ਮੇਰੀ ਤੇ ਸਭ ਨੂੰ ਬੇਨਤੀ ਹੈ ਕਿ ਵੀ ਵਾਸਤਵਿਕ ਧਰਮ ਅਪਣਾਓ, ਉਪਰਾਪਨ ਛੱਡੋ। ਤੇ ਉਸ ਉਪਰਾਲੇ ਵਿੱਚ ਅਸੀਂ ਹਰ ਸਾਲ, ਕਿਉਂਕਿ Bhagwan Parshuram ਜੀ ਦਾ ਮੰਦਿਰ ਹੈ, ਅਸੀਂ ਹਰ ਸਾਲ ਯਥਾ ਯੋਗਿਆ ਅਸੀਂ ਸੈਲੀਬ੍ਰੇਸ਼ਨ ਕਰਨੇ ਆ। ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਸਵੇਰੇ 10 ਤੋਂ 11 ਹਵਨ ਸੀ। ਹਵਨ ਤੋਂ ਬਾਅਦ ਮਹਿਲਾ ਮੰਡਲ ਦਾ ਕੀਰਤਨ ਸੀ। ਮਹਿਲਾ ਮੰਡਲ ਕੀਰਤਨ ਤੋਂ ਬਾਅਦ ਸਾਡੇ ਇੱਕ ਬੜੇ ਅੱਛੇ ਸ਼ਾਸਤਰੀ ਜੀ, ਉਹਨਾਂ ਨੂੰ ਪ੍ਰਵਚਨ ਵਾਸਤੇ ਬੁਲਾਇਆ ਸੀ ਕਿ ਇਹਨਾਂ ਦੀ Bhagwan Parshuram ਦੀ ਜੀਵਨੀ ਉੱਤੇ ਸਾਡੇ ਸਨਾਤਨੀਆਂ ਨੂੰ ਦੱਸੋ, ਸਾਡੇ ਬ੍ਰਾਹਮਣ ਸਮਾਜ ਨੂੰ ਦੱਸੋ। ਅੱਜ ਲੋਕੀ ਹੁੰਮ ਹੁਮਾ ਕੇ ਸਾਡੇ ਸੱਦੇ ਤੇ ਉਹ ਆਏ, ਉਹਨਾਂ ਨੇ ਉਹਨਾਂ ਦੇ ਪ੍ਰਵਚਨ ਸੁਣੇ ਔਰ ਉਸ ਤੋਂ ਬਾਅਦ ਅਸੀਂ ਯਥਾ ਯੋਗਿਆ ਆਪਣਾ ਮੁੱਖ ਮਹਿਮਾਨ ਆਭਾ ਬਾਂਸਲ ਜੀ ਕੋਲੋਂ ਅਸੀਂ ਜਿੰਨਾ ਕੁ ਲੋਕਾਂ ਨੂੰ ਸਨਮਾਨ ਦੇ ਸਕਦੇ ਸੀ ਆਪਣੀ ਹੈਸੀਅਤ ਦੇ ਮੁਤਾਬਕ, ਅਸੀਂ ਉਹ ਬ੍ਰਾਹਮਣ ਸਮਾਜ ਵੱਲੋਂ ਹਰ ਵਿਅਕਤੀ ਨੂੰ ਜੋ ਵੀ ਇੱਥੇ ਆਇਆ, ਜੋ ਸਾਡੇ ਸਾਹਮਣੇ ਆਇਆ, ਅਸੀਂ ਉਹਨਾਂ ਨੂੰ ਪੱਗ ਦੀ ਸਨਮਾਨਿਤ ਕੀਤਾ, ਸਰੋਪਾ ਪਰ ਸਨਮਾਨਿਤ ਕੀਤਾ। ਕਈਆਂ ਨੂੰ ਅਸੀਂ Bhagwan Parshuram ਦਾ ਚਿੰਨ੍ਹ ਵੀ ਭੇਟ ਕੀਤਾ। ਤੋ ਇਸ ਤਰ੍ਹਾਂ ਨਾਲ ਅਸੀਂ ਆਪਣਾ ਇੱਕ ਭਾਵ ਦਿਖਾਇਆ ਉਹਨਾਂ ਨੂੰ, ਪਰ ਸਾਨੂੰ ਲੋਕਾਂ ਵੱਲੋਂ ਕਿ ਇੰਨੀ ਭਰਵਾਂ ਭਾਵ ਕਦੇ ਮਿਲਿਆ ਨਹੀਂ। ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ, ਮਹਿਲਾ ਮੰਡਲ ਦੇ ਸਹਿਯੋਗ ਨਾਲ, ਮੈਡਮ ਹੇਮਾ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਉਹਨਾਂ ਦਾ ਕੀਰਤਨ ਕਰਕੇ ਇੱਕ ਇੱਕ ਆਪਣੀ ਘਰ ਚੋਂ ਟਾਈਮ ਕੱਢ ਕੇ, ਬੱਚਿਆਂ ਨੂੰ ਛੱਡ ਕੇ, ਘਰ ਵਾਲਿਆਂ ਨੂੰ ਛੱਡ ਕੇ, ਕੀਰਤਨ ਕਰਕੇ ਚਾਰ ਪੈਸੇ ਇਕੱਠੇ ਕਰਕੇ ਲਿਆਂਦੇ ਨੇ। ਉਹ ਦੇਖੋ, ਕੁਝ ਅਸੀਂ ਦੌੜ ਭੱਜ ਕਰਕੇ ਆਪਣੀਆਂ ਜਿੱਥੇ ਜਿੱਥੇ ਜਾਣਕਾਰੀ ਹਨ, ਉਹਨਾਂ ਕੋਲੋਂ ਅਸੀਂ ਪੈਸੇ ਲੈਂਦੇ ਹਾਂ। ਤੇ ਉਹਦੇ ਨਾਲ ਅਸੀਂ ਉਹਦਾ ਕੁਝ ਕਹਿ ਲਓ ਉਹਦਾ ਆਸ਼ੀਰਵਾਦ ਹੈ, ਬਿਨਾਂ ਆਸ਼ੀਰਵਾਦ ਤੋਂ ਤਾਂ ਕੋਈ ਬੰਦਾ ਕਾਮਯਾਬ ਨਹੀਂ ਹੁੰਦਾ। ਤਾਂ ਵਾਸਤਵ ਦੇ ਵਿੱਚ ਮੈਂ ਅਹਿਸਾਸ ਕਰਨਾ ਕਿ ਇੱਥੇ ਪਰਮਾਤਮਾ ਹੈ ਜਿਹੜਾ ਸਾਨੂੰ ਸਾਡੀ ਪਿੱਠ ਲੱਗਦਾ। ਪਿੱਠ ਲਾਉਣ ਵਾਲੇ ਤਾਂ ਬਹੁਤ ਨੇ, ਠੀਕ ਹੈ ਜੀ, ਹਰ ਸੰਸਥਾ 'ਚ ਹੁੰਦੇ ਨੇ। ਇਹ ਜ਼ਰੂਰੀ ਨਹੀਂ ਕਿ ਆਪਣੇ ਸਮਾਜ 'ਚ ਨੇ, ਹਰ ਸਮਾਜ 'ਚ ਹੁੰਦੇ ਨੇ, ਸਰਕਾਰਾਂ 'ਚ ਹੁੰਦੇ ਨੇ। ਜੇ ਵੀ ਤੁਸੀਂ ਕੋਈ ਆਰਗੇਨਾਈਜੇਸ਼ਨ ਲੈ ਲਓ, ਠੀਕ ਹੈ, ਤੁਹਾਡੀ ਪ੍ਰੈਸ ਮੀਡੀਆ, ਉੱਥੇ ਵੀ ਦੇਖ ਲਓ, ਹਰ ਜਗ੍ਹਾ ਤੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ। ਐਨੀ ਹਾਊ, ਸਾਡਾ ਫਰਜ਼ ਸੀ ਕਿ ਅਸੀਂ ਜਿਸ ਟੀਚੇ ਵੱਲ ਪਹੁੰਚ ਚੱਲੇ ਹਾਂ, ਅਸੀਂ ਉਸ ਟੀਚੇ ਵੱਲ ਧਿਆਨ ਦਈਏ। ਪਿੱਛੇ ਕੌਣ ਕੀ ਬੋਲਦਾ, ਕੀ ਨਹੀਂ ਬੋਲਦਾ, ਉਹਦੇ ਵੱਲ ਅਸੀਂ ਧਿਆਨ ਨਾ ਕਰੀਏ। ਆਪਣੇ ਉਸ ਤੇ ਜੋ ਸਾਡੇ ਮਨ 'ਚ ਹੈ ਅਸੀਂ ਬਣਾਉਣਾ ਹੈ, ਅਸੀਂ ਉਸ ਨੂੰ ਬਣਾ ਦਈਏ। ਮੇਰੇ ਕਿਸੇ ਮੈਂਬਰ ਨੂੰ ਚੰਗਾ ਲੱਗੇ ਜਾਂ ਨਾ ਲੱਗੇ, ਮੈਨੂੰ ਉਹਦੇ ਨਾਲ ਕੋਈ ਭਾਵ ਨਹੀਂ। ਮੈਂ ਪੁੱਛ ਕੇ ਚੱਲਣਾ, ਸਾਥ ਲਾ ਕੇ ਚੱਲਣਾ। ਜੇ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਉਹ ਮੇਰੇ ਨਾਲ ਬੈਠ ਕੇ ਗੱਲ ਕਰ ਸਕਦਾ।
ਵੈਦ ਸਾਹਿਬ, ਜਿਹੜਾ ਅੱਜ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ 'ਚ ਪਹਿਲਗਾਮ ਜਿਹੜੀ ਆਤੰਕੀ ਹਮਲਾ ਹੋਇਆ, ਉਸ ਨੂੰ ਲੈ ਕੇ ਅੱਜ 2 ਮਿੰਟ ਦਾ ਮੌਨ ਵੀ ਰੱਖਿਆ ਗਿਆ ਪ੍ਰੋਗਰਾਮ ਦੇ ਦੌਰਾਨ, ਰੋਕ ਕੇ ਪ੍ਰੋਗਰਾਮ ਨੂੰ।
ਠੀਕ ਹੈ।
ਇਸ ਚੀਜ਼ ਨੂੰ ਤੁਸੀਂ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਰ, ਮੈਂ ਇੱਕ ਦੇਸ਼ ਦਾ ਸਿਪਾਹੀ ਤੌਰ ਤੇ ਕੰਮ ਕੀਤਾ ਹੈ। ਉਸ ਨੂੰ ਮੈਂ ਅਗਰ ਮੱਦੇਨਜ਼ਰ ਰੱਖਾਂ ਤੇ ਮੇਰਾ ਮਨ ਭਾਵੁਕ ਹੈ। ਜਦ ਮੈਂ ਸਮਝਣਾ ਕਿ ਵੀ ਉਹ ਲੋਕ ਉਹਨਾਂ ਦੇ ਬੱਚੇ ਨਹੀਂ ਸੀ ਹਨ, ਉਹ ਮੇਰੇ ਬੱਚੇ ਸਨ, ਜਿਹੜੇ ਵਿਚਾਰੇ 4 ਦਿਨ ਪਹਿਲਾਂ ਉਹਨਾਂ ਦੀ ਸ਼ਾਦੀ ਹੋਈ, ਉਹ ਸੈਲੀਬ੍ਰੇਸ਼ਨ ਕਰਨ ਗਏ ਨੇ। ਉਹਨਾਂ ਦਾ ਕੀ ਕਸੂਰ ਸੀ? ਉਹ ਜਿਹੜੀ ਚੀਜ਼ਾਂ ਨੇ ਵਿਜੇ ਜੀ, ਜਦੋਂ ਆਪਣੇ ਤਨ ਤੇ ਸੂਈ ਲੱਗਦੀ ਹੈ ਨਾ, ਪੀੜ ਉਦੋਂ ਮਹਿਸੂਸ ਹੁੰਦੀ ਹੈ। ਜੇ ਦੂਜੇ ਨੂੰ ਕੋਈ ਲੱਗੀ ਹੋਵੇ ਨਾ ਸੂਈ, ਤੇ ਉਦੋਂ ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹਨੂੰ ਆਪਾਂ ਹੌਸਲਾ ਜਿਹਾ ਦਿੰਦੇ ਹਾਂ, ਕੰਸੋਲ ਕਰਨੇ ਆ। ਵਾਸਤਵ ਦੇ ਵਿੱਚ ਜਦੋਂ ਆਪਣੇ ਘਰ 'ਚ ਅੱਗ ਲੱਗ ਜਾਏ, ਬਰਬਾਦ ਹੋ ਜਾਏ, ਤੇ ਫਿਰ ਪਤਾ ਲੱਗਦਾ, ਦੇਖੋ ਉਹਨਾਂ ਨੇ ਕਿੰਨਾ ਇਹ ਜ਼ੁਲਮ ਸਹਿਆ। ਤੇ ਸਾਡਾ ਵੀ ਇੱਕ ਇਨਸਾਨੀ ਤੌਰ ਤੇ ਹੱਕ ਬਣਦਾ ਕਿ ਅਸੀਂ ਉਸ ਆਤਮਾਵਾਂ ਨੂੰ ਜਿਨ੍ਹਾਂ ਨਾਲ ਇਹ ਬੇਇਨਸਾਫੀ ਹੋਈ ਹੈ, ਕਿਉਂਕਿ ਸਾਡੇ ਕੋਲ ਹੋਰ ਅਸੀਂ ਕੀ ਕਰ ਸਕਦੇ ਹਾਂ? ਠੀਕ ਹੈ, ਅਸੀਂ ਮੁਜ਼ਾਹਰਾ ਕਰ ਸਕਦੇ ਹਾਂ, ਰੋਸ ਕਰ ਸਕਦੇ ਹਾਂ, ਲੇਕਿਨ ਅਸੀਂ ਉਸ ਸੱਚੇ ਬਾਦਸ਼ਾਹ ਅੱਗੇ, ਸੱਚੇ ਪਰਮਾਤਮਾ ਅੱਗੇ ਅਸੀਂ ਅਰਦਾਸ ਕੀਤੀ, 2 ਮਿੰਟ ਖੜੇ ਹੋ ਕੇ, ਜਿੰਨੀ ਵੀ ਸਮੂਹਿਕ ਜਨਤਾ ਆਈ, ਕਿ ਵੀ ਇਹ ਮੇਰੇ ਮਨ ਦੀਆਂ ਭਾਵਨਾ ਸੀ।
ਲੇਕਿਨ ਦੇਸ਼ 'ਚ ਦੋ ਕਮਿਊਨਿਟੀ ਨੂੰ ਲੈ ਕੇ ਮਾਹੌਲ ਥੋੜਾ ਜਿਹਾ ਖਰਾਬ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਆ ਵਾਕਈ ਮਤਲਬ ਕਿ J&K 'ਚ ਜਿਹੜੇ ਲੋਕ ਰਹਿ ਰਹੇ ਨੇ, ਉਹ ਗੁਨਹਗਾਰ ਨੇ, ਉਹਨਾਂ ਨੂੰ ਮਤਲਬ ਸ਼ਰਨ ਦਿੱਤੀ, ਤੁਸੀਂ ਮੰਨਦੇ ਹੋ, ਜਾਂ ਮਤਲਬ ਉਹ ਵੀ ਬੇਗੁਨਾਹ ਨੇ, ਮਤਲਬ ਜ਼ਿਆਦਤੀ ਹੋ ਰਹੀ ਉਹਨਾਂ ਨਾਲ?
ਵਿਜੇ ਜੀ, ਇਸ ਮੈਂ ਤੁਹਾਨੂੰ ਕੀ ਖੁੱਲ ਕੇ ਕਵਾਂ, ਇਹ ਦੋਨੋਂ ਪਹਿਲੂਆਂ ਤੋਂ ਗਲਤ ਨੇ। ਜੇ ਸੱਚ ਮੰਨੋ, ਸੱਚਾਈ ਬੜੀ ਕੜਵੀ ਹੁੰਦੀ ਹੈ। ਇਹ ਦੋਨੋਂ ਪਹਿਲੂਆਂ ਤੋਂ ਗਲਤ ਨੇ। ਜੇ ਆਪਾਂ ਕਹੀਏ ਉਹ ਠੀਕ ਨੇ, ਉਹ ਵੀ ਠੀਕ ਨਹੀਂ, ਤੇ ਜੇ ਆਪਾਂ ਕਹੀਏ ਆਪਾਂ ਠੀਕ ਆ, ਤੇ ਆਪਾਂ ਵੀ ਠੀਕ ਨਹੀਂ।
ਕਮੀ ਦੋਨਾਂ 'ਚ ਹੈ ਕੋਈ ਨਾ।
ਬਿਲਕੁਲ ਦੋਨਾਂ 'ਚ ਕਮੀ। ਦੇਖੋ, ਕਿਸੇ ਚੀਜ਼ ਦਾ ਜਿਹੜਾ ਹੱਲ ਹੈ ਨਾ, ਉਹ ਲਟਕਾ ਕੇ ਨਹੀਂ ਹੁੰਦਾ, ਠੀਕ ਹੈ? ਜੇ ਤੁਹਾਨੂੰ ਅੱਜ ਕੈਂਸਰ ਹੋਇਆ ਨਾ, ਤੇ ਕੈਂਸਰ ਦਾ ਟ੍ਰੀਟਮੈਂਟ ਅੱਜ ਕਰਾ ਲਓ, ਉਹ ਮਾਸ ਕਟਾ ਲਓ, ਤੇ ਅੱਗੇ ਕੈਂਸਰ ਡਿਵੈਲਪ ਨਹੀਂ ਹੋਏਗਾ, ਠੀਕ ਹੈ? ਤੇ ਕਈ ਵਾਰ ਕੈਂਸਰ ਇਹ ਵੀ ਕਹਿੰਦੇ ਸਾਇਲੈਂਟਲੀ ਅੱਗੇ ਚਲਾ ਜਾਂਦਾ, ਉਹਦਾ ਵੀ ਅੱਗੇ ਤੁਹਾਨੂੰ ਪਤਾ ਵੀ ਜਾ ਰਿਹਾ ਅੱਗੇ, ਤੇ ਉਹਦੇ ਪ੍ਰੀਵੈਂਟਿਵ ਮੈਜ਼ਰ ਜਿਹੜੇ ਨੇ ਉਹ ਸਰਕਾਰ ਨੂੰ ਲੈਣੇ ਚਾਹੀਦੇ ਨੇ। ਜਿਹੜੇ ਅਸੀਂ ਦੇਖਦੇ ਹਾਂ ਕਿ ਕਿਉਂਕਿ ਅਸੀਂ ਹੁਣ ਸਰਕਾਰਾਂ ਨਾਲ ਅਸੀਂ ਇੱਕ ਛੋਟੇ ਜਿਹੇ ਕੀੜੇ ਮਕੌੜੇ ਆ, ਸਰਕਾਰ ਨਾਲ ਸਾਡਾ ਕੀ ਹੈਗਾ, ਅਸੀਂ ਉਹਦੇ ਬਾਰੇ ਕੀ ਕਹਿ ਸਕਦੇ ਹਾਂ? ਅਸੀਂ ਉਨੀ ਸਮਝ ਸ਼ਾਇਦ ਨਾ ਰੱਖਦੇ ਵੀ ਜਿੰਨੀ ਉਹ ਸਮਝ ਰੱਖਦੇ ਨੇ, ਪਰ ਮੇਰਾ ਇਹੀ ਮੰਨਣਾ ਹੈ ਕਿ ਉਹਨਾਂ ਦਾ ਕੀ ਕਸੂਰ ਸੀ, ਠੀਕ ਹੈ? ਹੁਣ ਉੱਥੇ ਅਗਰ ਫੋਰਸ ਨਹੀਂ ਲੱਗੀ ਸੀ, ਕਿਉਂ ਨਹੀਂ ਲਾਈ ਗਈ? ਵੀ ਪਹਿਲਗਾਮ 'ਚ ਲੋਕੀ ਪਹਿਲਗਾਮ 'ਚ ਇੰਨੇ ਲੋਕੀ ਜਾਂਦੇ ਨੇ, ਜਿਹੜੀ ਟੂਰਿਸਟ ਪਲੇਸ ਹੈ, ਜਿੱਥੇ ਜਿੱਥੇ ਵੀ ਹਨ, ਠੀਕ ਹੈ।
ਇੰਨੇ ਹਜ਼ਾਰਾਂ 'ਚ ਜੇ ਉੱਥੇ ਟੂਰਿਸਟ ਆ ਰਹੇ ਨੇ।
ਦੇਖੋ, ਅਸੀਂ ਜੇ ਸਾਡਾ Mohali ਵਧਿਆ ਤੇ ਅਸੀਂ ਇੰਡਸਟਰੀ ਦੀ ਚੌਂਕੀ ਬਣਾਤੀ, ਅਸੀਂ ਹਸਪੀਟਲ 6 ਚ ਚੌਂਕੀ ਬਣਾਤੀ, ਠੀਕ ਹੈ। ਜਿੱਥੇ ਜਿੱਥੇ ਚੌਂਕੀ ਦੀ ਲੋੜ ਪਈ, ਉੱਥੇ ਚੌਂਕੀ ਬਣਾਤੀ। ਕਮ ਸੇ ਕਮ ਡਰ ਤੇ ਹੈ ਨਾ ਕਿ ਪੁਲਿਸ ਹੈਗੀ ਹੈ ਉੱਥੇ ਤਾਂ ਕਦੇ ਮਤਲਬ ਕੋਈ ਨਾ ਪੁਲਿਸ, ਨਾ ਕੋਈ ਫਸਟ ਏਡ, ਠੀਕ ਹੈ। ਤੇ ਦੇਖੋ, ਉਹਨਾਂ ਦਾ ਵੀ ਜਿਹੜਾ ਰੋਜ਼ਗਾਰ ਆ, ਉਹ ਸੈਲਾਨੀਆਂ ਡਿਪੈਂਡ ਕਰਦਾ। ਚਾਹੇ ਵਾਸਤਵਿਕ ਰੂਪ ਵਿੱਚ ਉਹਨਾਂ ਦਾ ਕਸੂਰ ਹੋਵੇ, ਪਰ ਉਹਨਾਂ ਨੂੰ ਵੀ ਸੈਟਬੈਕ ਤੇ ਉਹਨਾਂ ਨੂੰ ਪਹੁੰਚੇ ਕਿ ਜੋ ਸੈਲਾਨੀ ਨਹੀਂ ਜਾਣਗੇ। ਅੱਜ ਜੇ ਕਿਸੇ ਨੇ ਜਾਣਾ ਸੀ, ਉਹ ਕਹਿੰਦਾ ਵੀ ਮੈਂ ਕਿਉਂ ਜਾਵਾਂ ਉੱਥੇ, ਚਾਹੇ ਅੱਗੇ ਕੁਝ ਵੀ ਨਾ ਹੋਵੇ, ਲੇਕਿਨ ਇੱਕ ਡਰ ਸਹਿਮ ਦਾ ਮਾਹੌਲ ਜਿਹੜਾ ਉਹ ਪੈਦਾ ਹੋ।
ਸਰ, ਬ੍ਰਾਹਮਣ ਸਮਾਜ ਦੇ ਪ੍ਰਧਾਨ ਹੋਣ ਦੇ ਨਾਤੇ ਇਸ ਵੇਲੇ ਜੋ ਦੇਸ਼ 'ਚ ਮਾਹੌਲ ਚੱਲ ਰਿਹਾ ਹੈ, ਬੜਾ ਡਰ ਦਾ ਮਾਹੌਲ ਚੱਲ ਰਿਹਾ ਹੈ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਸ
ਰਾਜਾ ਜੀ, ਬੜਾ ਤੁਸੀਂ ਯੂਨੀਕ ਜਿਹਾ ਕੁਐਸਚਨ ਪੁੱਛ ਲਿਆ। ਇਹਦੇ ਲਈ ਮੈਂ ਮੈਸੇਜ ਤੇ ਲੋਕਾਂ ਨੂੰ ਇਹੀ ਦੱਸਣਾ ਕਿ ਵੀ ਪਰਮਾਤਮਾ ਤੋਂ ਡਰੋ, ਮਾੜੇ ਕੰਮ, ਮੰਦੇ ਕੰਮੀ ਨਾਨਕਾ ਜਤ ਕਾ ਮੰਦਾ ਹੋਏ, ਮੰਦੇ ਕੰਮ ਨਾ ਕਰੋ, ਚੰਗੇ ਕੰਮ ਕਰੋ। ਤੁਸੀਂ ਦੇਖੋ, ਨਸ਼ਾ ਵਿਕ ਰਿਹਾ, ਕੌਣ ਵੇਚ ਰਿਹਾ ਤੇ ਕੌਣ ਖਾ ਰਿਹਾ? ਬਰਬਾਦ ਕਿਹੜੇ ਹੋ ਰਹੇ ਨੇ? ਸਾਡੇ ਘਰ ਹੀ ਬਰਬਾਦ ਹੋ ਰਹੇ ਨੇ। ਅਸੀਂ ਇੱਥੇ ਨਹੀਂ ਕੰਟਰੋਲ ਕਰ ਸਕਦੇ, ਐਡੇ ਵੱਡੇ ਦੇਸ਼ ਨੂੰ ਅਸੀਂ ਕੀ ਮੈਸੇਜ ਦੇ ਸਕਦੇ ਹਾਂ? ਜਦੋਂ ਅਸੀਂ ਆਪ ਹੀ ਫਿੰਗਰਿੰਗ ਕਰਕੇ ਮਾਹੌਲ ਨੂੰ ਖਰਾਬ, ਤਣਾਅਪੂਰਨ ਕਰ ਲੈਂਦੇ ਹਾਂ, ਫਿਰ ਅਸੀਂ ਕਹਿੰਦੇ ਸ਼ਾਂਤ ਹੋ ਜੇ, ਤੇ ਉਹਦੇ ਲਈ ਤੇ ਜਿਹੜਾ ਵੀ ਹੈ ਉਹ ਜ਼ਿੰਮੇਵਾਰ ਹੈ।
ਬਿਲਕੁਲ ਸਰ।
ਸਾਡੀ
ਇੱਕ ਆਖਰੀ ਸਵਾਲ ਹੈ ਕਿ ਆਪਾਂ Bhagwan Parshuram ਮੰਦਿਰ 'ਚ ਅੱਜ ਬੈਠੇ ਆ, ਇੱਥੇ ਹੀ ਪ੍ਰੋਗਰਾਮ ਸੀਗਾ ਤੇ ਮੰਦਿਰ ਦੀ ਡਿਵੈਲਪਮੈਂਟ ਬਾਰੇ ਗੱਲ ਕੀਤੀ ਜਾਵੇ, ਕਿਆ ਕੁਝ ਵਿਕਾਸ ਹੋਇਆ, ਕਿੰਨਾ ਕੁ ਰਹਿੰਦਾ, ਕੀ ਲੱਗਦਾ ਤੁਹਾਨੂੰ ਕੁਝ ਕੰਮ ਇਦਾਂ ਦੇ
ਵਿਜੇ ਜੀ, ਦੇਖੋ, ਮੈਂ ਸ਼ੁਰੂ ਵਿੱਚ ਇੱਕ ਜਦੋਂ ਮੈਂ 2017 ਚ ਇੱਥੇ ਆਇਆ ਸੈਕੰਡ ਟਾਈਮ ਟਰਮ ਦੇ ਵਿੱਚ, ਇੱਥੇ ਕੁਝ ਨਹੀਂ ਸੀ ਹੈਗਾ। ਇੱਕ ਟੀਚਾ ਬਣਾਇਆ ਸੀ, ਠੀਕ ਹੈ। ਇਹ ਮੇਰੀ ਮੈਡਮ, ਜਦੋਂ ਮੈਂ ਸੀ ਉਦੋਂ ਮੈਂ ਵਰਦੀ ਚ ਹੁੰਦਾ ਸੀ, ਮੈਡਮ ਪੁਲਿਸ ਤੋਂ ਡਰਦੀ ਸੀ, ਲੇਕਿਨ ਮੈਂ ਇੱਕ ਦੇਖਿਆ ਕਿ ਵੀ ਇਹ ਮੈਡਮ ਦੇ ਮਨ 'ਚ ਮੇਰੇ ਪ੍ਰਤੀ ਫੀਅਰ ਹੈ ਕਿ ਪਤਾ ਨਹੀਂ ਕਿਹੋ ਜਿਹਾ ਬੰਦਾ, ਕਿਉਂਕਿ ਸਾਡਾ way of talking, way of working ਵੀ ਉੱਦਾਂ ਦਾ ਸੀ। ਮੈਂ ਇੱਕ ਸਹਿਮਤੀ ਬਣਾਈ, ਇਹਨਾਂ ਨਾਲ ਅੱਗੇ ਵਧਿਆ ਤੇ ਇਹਨਾਂ ਨੂੰ ਸਮਝਾਇਆ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂ, ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੋ। ਜਦੋਂ ਸਹਿਮਤੀ ਬਣੀ, ਅਸੀਂ 2018 ਤੀਸਰੇ ਮਹੀਨੇ ਇਸ ਮੰਦਰ ਦੀ ਗਿਰਾ ਕੇ ਨੀਂਹ ਰੱਖ ਦਿੱਤੀ। ਮੁੜ ਪਿੱਛੇ ਨਹੀਂ ਦੇਖਿਆ। ਇਸ ਇਹਨਾਂ ਨੇ ਵੀ ਘਰ ਬਾਰ ਛੱਡ ਕੇ ਪੂਰੀ ਮਿਹਨਤ ਕੀਤੀ, ਕੁਝ ਮੇਰੇ ਸਾਥੀਆਂ ਨੇ ਮਿਹਨਤ ਕੀਤੀ, ਕੁਝ ਸਾਥੀ ਮੈਨੂੰ ਛੱਡ ਵੀ ਚਲੇ ਗਏ, ਠੀਕ ਹੈ, ਆਪਾਂ ਫਿਰ ਵੀ ਪਰਵਾਹ ਨਹੀਂ ਕੀਤੀ। ਤੋ ਅਸੀਂ ਉਸ ਨੂੰ ਅੱਗੇ ਬੀੜੇ ਨੂੰ ਚੁੱਕਦੇ ਗਏ, ਚੁੱਕਦੇ ਗਏ, ਚੁੱਕਦੇ ਗਏ। ਕੁਝ ਜਦੋਂ ਅਸੀਂ ਇਹਦੀ ਰਚਨਾ ਰੱਖੀ ਰਹੀ ਸੀ, ਉਦੋਂ ਸਾਰੇ ਬੰਦੇ ਇਕੱਠੇ ਸੀ ਤੇ ਸਹਿਮਤੀ ਹੋਈ ਸੀ ਕਿ ਉੱਪਰ ਹੀ ਮੰਦਰ ਬਣਾਇਆ ਜਾਏ। ਹੁਣ ਕ੍ਰਿਟੀਸਾਈਜ਼ ਕਰਨ ਵਾਲੇ ਇਹ ਵੀ ਕਹਿੰਦੇ ਨੇ ਨੀਚੇ ਬਣਨਾ ਚਾਹੀਦਾ ਸੀ, ਬਜ਼ੁਰਗ ਨਹੀਂ ਚੜ੍ਹ ਸਕਦੇ, ਇਹ ਹੈ। ਅਸੀਂ ਉਹਦੇ ਲਈ ਵੀ ਉਪਰਾਲਾ ਕੀਤਾ, ਲਿਫਟ ਲਵਾਤੀ ਸਾਡੀ ਮਹਿਲਾ ਮੰਡਲ ਨੇ ਪੈਸੇ ਦੇ ਕੇ। ਅਸੀਂ ਮੰਦਰ ਬਣਾਤਾ, ਜੋ ਅਪਰੂਵ ਹੋਇਆ, ਜੋ ਕਮੇਟੀ ਨੇ ਕੀਤਾ। ਫਿਰ ਲੇਕਿਨ ਕ੍ਰਿਟੀਸਾਈਜ਼ ਕਰਨ ਵਾਲੇ ਉੱਥੇ ਵੀ ਸੀ, ਹੁਣ ਵੀ ਨੇ। ਉਸ ਤੋਂ ਬਾਅਦ ਅਸੀਂ ਇਹ ਹਾਲ ਛੋਟਾ ਸੀ, ਇਹ ਹਾਲ ਨੂੰ ਅਸੀਂ ਵੱਡਾ ਕੀਤਾ, ਐਕਸਟੈਂਸ਼ਨ ਕੀਤੀ ਇਹਦੀ। ਔਰ ਹਾਲ ਨੂੰ ਐਕਸਟੈਂਸ਼ਨ ਕਰਨ ਤੋਂ ਬਾਅਦ ਅਸੀਂ ਇਸ ਨੂੰ ਪੂਰਾ ਬਣਾਇਆ, ਉੱਪਰ ਵੀ ਮੰਦਰ ਫਸਟ ਕਲਾਸ ਬਣਾਤਾ।
ਫੁੱਲੀ ਏਸੀ ਹੈ?
ਹਾਂ, ਫੁੱਲੀ ਏਸੀ, ਦੋ ਏਸੀ ਉੱਥੇ ਲੱਗੇ ਨੇ, ਫੁੱਲੀ ਏਸੀ ਹੈ। ਥੱਲੇ ਏਸੀ 'ਚ, ਹਾਲ 'ਚ ਵੀ ਅਸੀਂ ਤਿੰਨ ਚਾਰ ਏਸੀ ਲਵਾਤੇ ਨੇ। ਦਫ਼ਤਰ ਦਾ ਤੁਹਾਡੇ ਸਾਹਮਣੇ, ਐਡਾ ਐਲੀਗੈਂਟ ਦਫ਼ਤਰ Mohali 'ਚ ਤੁਹਾਨੂੰ ਟਰਾਈ ਸਿਟੀ ਕਿਤੇ ਨਹੀਂ ਮਿਲੇਗਾ।
ਦੇਖਣ ਨੂੰ ਮਿਲਿਆ ਕਿ ਉੱਥੇ ਫਾਲ ਸੀਲਿੰਗ ਵੀ ਕੀਤੀ ਗਈ ਹੈ।
ਹਾਂ, ਮੈਂ ਦੱਸਣਾ ਜੀ। ਮੇਰੇ ਫਿਰ ਮਨ 'ਚ, ਮੈਂਨੇ ਨਹੀਂ, ਉਹ ਸਾਰਾ ਕ੍ਰੈਡਿਟ ਮੈਡਮ ਹੇਮਾ ਨੂੰ ਜਾਂਦਾ। ਮੈਡਮ ਹੇਮਾ ਜੀ ਕੁਝ ਮਹੀਨੇ ਪਹਿਲਾਂ ਕਿਸੇ ਮੰਦਰ 'ਚ ਹੋ ਕੇ ਆਏ ਤੇ ਮੈਨੂੰ ਕਹਿੰਦੇ, "ਪ੍ਰਧਾਨ ਜੀ, ਸਾਡਾ ਮੰਦਰ ਬੜਾ ਪਿੱਛੇ ਹੈ। ਹਾਂਜੀ, ਸਾਰਿਆਂ ਦੇ ਮੰਦਰ ਇੰਨੇ ਸੋਹਣੇ ਸੋਹਣੇ ਨੇ, ਹਾਂਜੀ, ਸਾਡਾ ਮੰਦਰ ਬੜਾ ਪਿੱਛੇ ਹੈ।" ਮੈਂ, "ਕੀ ਹੋਇਆ?" "ਇਹ ਹਾਲ ਦੀ ਦੇਖੋ ਕਿ ਉਹਨਾਂ ਦੇ ਦੇਖੋ, ਮੈਂ ਫਲਾਣਾ ਹਾਲ ਦੇਖੋ।" ਮੈਂ, "ਮੈਡਮ, ਕੋਈ ਨਹੀਂ।" ਵਿਦਇਨ 2 ਮੰਥ, 2 ਮਹੀਨਿਆਂ ਵਿੱਚ ਮੈਂ 3.5 ਲੱਖ ਰੁਪਇਆ ਲਾ ਕੇ, with the consent of all the members, ਕਿਸੇ ਕੋਲ ਪੈਸਾ ਨਹੀਂ ਮੰਗਿਆ, ਕਿਸੇ ਕੋਲ ਕੋਈ ਪੈਸਾ ਨਹੀਂ ਲਿਆ। ਮੈਡਮ ਕੋਲ ਪੈਸੇ ਲਏ ਜਾਂ ਮੈਂ ਇਕੱਠੇ ਪੈਸੇ ਕੀਤੇ, ਅਸੀਂ ਉਹ ਲਵਾਤਾ। ਮੈਂ ਮਹਿਸੂਸ ਇਹ ਕੀਤਾ, ਹਾਲੇ ਮੈਂ ਲੱਖ ਕੁ ਰੁਪਈਆ ਮਾਰਕੀਟ ਦੇਣਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਦੇ ਦਿਆਂਗੇ। 40-50 ਹਜ਼ਾਰ ਰੁਪਏ ਮੈਂ ਆਪਣੀ ਜੇਬ 'ਚੋਂ ਵੀ ਲਾਇਆ, ਕੋਈ ਨਹੀਂ, ਪੈਸੇ ਤੇ ਜੇ ਮੈਂ ਪ੍ਰਧਾਨ ਹਾਂ ਤੇ ਮੈਨੂੰ ਕੋਲੋਂ ਖਰਚ ਕਰਨੇ ਪੈਣਗੇ, ਬੀਅਰ ਕਰਨਾ ਪੈਂਦਾ। ਤੇ ਮੈਂ ਫਿਰ ਸੋਚਿਆ ਯਾਰ, ਇਹ ਵਾਈਟ ਵਾਸ਼ ਹੁਣੇ ਕਰਾਈ ਹਲੇ, ਔਰ ਵਾਈਟ ਵਾਸ਼ ਵੀ ਉਸ ਬੰਦੇ ਨੇ, ਜਿੰਨੀ ਇੱਥੇ ਵਾਈਟ ਵਾਸ਼ ਹੋਈ ਹੈ, ਸਾਰਾ ਮਟੀਰੀਅਲ ਬੰਦੇ ਮੈਨੂੰ ਫ੍ਰੀ ਦਿੱਤਾ, ਮੈਂ ਲੇਬਰ ਦਿੱਤੀ ਹੈ। ਸਾਰਾ ਕਮਰੇ 'ਚ ਹੋਈ ਹੈ, ਹਾਲ 'ਚ ਹੋਈ ਹੈ, ਹਾਲ ਦੀ ਛੱਤ ਹੋਈ ਹੈ, ਹਾਲ ਦੀਆਂ ਦੀਵਾਰਾਂ ਹੋਈਆਂ, ਉੱਪਰ ਹਾਲ ਦੇ ਹੋਇਆ, ਉੱਪਰ ਹਾਲ ਦੀ ਛੱਤ ਹੋਈ ਹੈ, ਬਾਹਰ ਦੀ ਜਿਹੜੀ ਆਪਣਾ ਮੰਦਿਰ, ਦੋਨੋਂ ਮੰਦਿਰ ਹੈ, ਉਹਨਾਂ ਦੀ ਛੱਤਾਂ ਹੋਈਆਂ, ਜਿਹੜੀ ਬਾਹਰ ਦਾ ਹਾਲ ਵਿਹੜਾ, ਉਹਦੇ ਉੱਪਰ ਛੱਤ ਹੋਈ ਹੈ, ਪਿੱਲਰ ਹੋਏ ਨੇ, ਹਾਂਜੀ, ਗੋਲਡਨ ਪਿੱਲਰ ਹੋਏ ਨੇ, ਤਿੰਨੇ ਜਿਹੜੇ ਉਹ ਗੁੰਬਦ ਨੇ, ਉਹਨਾਂ ਨੂੰ ਗੋਲਡਨ ਕੀਤਾ ਗਿਆ। ਮਤਲਬ ਪੂਰੀ ਰੈਨੋਵੇਸ਼ਨ ਹੋਈ ਤੇ ਫਿਰ ਅਸੀਂ ਇਸ ਦਫ਼ਤਰ ਦਾ ਉਦਘਾਟਨ ਆਭਾ ਮੈਡਮ ਕੋਲੋਂ ਕਰਵਾਇਆ ਗਿਆ, ਠੀਕ ਹੈ, ਕਿਉਂਕਿ ਉਹਨਾਂ ਨੇ ਉੱਪਰ ਜਿਹੜੀ ਸੈਕੰਡ ਫਲੋਰ ਸਾਡਾ ਮੰਦਰ ਬਣਿਆ, ਪਹਿਲਾਂ ਅਸੀਂ ਮੇਰੀ ਸੀ ਕਿ ਵੀ ਚਲੋ ਫਸਟ ਫਲੋਰ ਬਣਾਈਏ। ਫਸਟ ਫਲੋਰ ਦੇ ਵਿੱਚ ਮੈਨੂੰ ਹਨੀਤ, ਜਿਹੜਾ ਮੋਟਰ ਵਾਲਾ, ਹਨੀਤ ਮੋਟਰ ਵਾਲਾ, ਇਸ ਬੰਦੇ ਨੇ ਮੈਨੂੰ 2.5 ਲੱਖ ਰੁਪਏ ਦਿੱਤਾ। 2.5 ਲੱਖ ਰੁਪਏ ਮੈਂ ਦਿੱਲੀਓਂ ਮੰਗਾਇਆ ਇਸ ਬੰਦੇ ਕੋਲੋਂ, ਮੇਰੇ ਵਾਈਸ ਪ੍ਰੈਜ਼ੀਡੈਂਟ ਨੇ, ਠੀਕ ਹੈ ਜੀ। ਔਰ ਕੁਝ ਪੈਸੇ ਮੈਂ ਇੱਧਰ ਉੱਧਰ ਇਕੱਠੇ ਕਰਕੇ, ਠੀਕ ਹੈ, ਆਪਣੇ ਸਾਥੀਆਂ ਕੋਲੋਂ ਵੀ ਮੈਂ ਫਿਰ ਪੈਸੇ ਲਏ ਤੇ 1 ਲੱਖ ਰੁਪਈਆ ਮੈਂ, 50, 51,000 ਮੈਡਮ ਨੇ, 21 21, 31 31 ਹਜ਼ਾਰ ਰੁਪਈਆ ਇਸ ਬੰਦੇ ਨੇ, ਇਹ ਨਵਲ ਜੀ ਨੇ 31,000 ਰੁਪਈਆ ਮੈਨੂੰ ਦਿੱਤਾ, ਬਾਕੀਆਂ ਨੇ ਵੀ 21 21 ਹਜ਼ਾਰ ਰੁਪਏ ਦਿੱਤਾ। ਆ ਕੇ ਅਸੀਂ ਫਸਟ ਫਲੋਰ ਤੇ। ਫਿਰ ਮੈਂ ਮਨ 'ਚ ਕਿਹਾ, ਯਾਰ, ਗੱਲਾ ਨਿਕਲਦਾ 5000 ਰੁਪਏ ਇਸ ਮਹੀਨੇ ਦਾ, ਪੰਡਤ ਦੀ ਤਨਖਾਹ ਆ ਗਈ 15,000 ਰੁਪਈਆ, 18,000 ਬਿਜਲੀ ਦਾ ਬਿੱਲ ਆ, 10,000 ਰੁਪਏ ਪ੍ਰਸ਼ਾਦ ਦਾ ਬੰਦੇ ਦਾ, ਪਰ 7000 ਸਵੀਪਰ ਲੈ ਜਾਂਦਾ, ਹਾਂਜੀ, ਜਿਹਨੇ ਸਫਾਈ ਕਰਨੀ ਹੈ, ਤੇ ਪੈਸਾ ਆਪਾਂ ਆਏਗਾ ਕਿੱਥੋਂ? ਉਸ ਮਨ ਦੀ ਧਾਰਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਫਿਰ ਸੈਕੰਡ ਫਲੋਰ ਦਾ ਮੈਂ ਧਾਰਨਾ ਬਣਾਈ। Then I approach to Bansal family ਕਿ ਮੇਰਾ ਸਾਥ ਦਿਓ, ਇੱਥੇ ਤੁਸੀਂ ਸ਼ਨੀ ਧਾਮ ਬਸੇਰਾ ਬਣਾਓ, ਅਸੀਂ ਲੋਕਾਂ ਨੂੰ ਇੱਥੇ ਰੱਖਾਂਗੇ। ਜਿੱਥੇ ਮੈਨੂੰ ਫ੍ਰੀ ਵੀ ਰੱਖਣਾ ਪਏਗਾ, ਬਾਕੀ ਸੇ ਮੈਂ ਫ੍ਰੀ ਵੀ ਰੱਖਾਂਗੇ ਅਸੀਂ ਉਹਨਾਂ ਨੂੰ। ਉਹਨਾਂ ਨੇ ਮੈਨੂੰ 15 ਲੱਖ ਰੁਪਈਆ ਦੇਣ ਦੀ ਮੈਨੂੰ ਕੀਤੀ। ਹੁਣ ਨੌ ਕਮਰੇ ਵਿਜੇ ਜੀ, 15 ਲੱਖ ਤੇ ਬਣਦੇ ਨਹੀਂ। ਮੇਰਾ 50 ਲੱਖ ਰੁਪਇਆ ਲੱਗਾ, 5 ਲੱਖ ਰੁਪਇਆ ਫਿਰ ਮੈਂ ਉਹਨਾਂ ਕੋਲ ਹੋਰ ਲਿਆ, 20 ਲੱਖ ਲਾ ਕੇ ਉਹਨਾਂ ਕੋਲ ਲੈ ਕੇ, ਬਾਕੀ ਮੈਂ ਇਕੱਠਾ ਕਰਕੇ ਸੈਕੰਡ ਫਲੋਰ ਤੇ ਨੌ ਕਮਰੇ ਮੈਂ ਟਾਪੋ ਟਾਪ ਲਾਤੇ, ਜਿਹਦੀ ਟਾਈਲਾਂ ਦਾ ਫਰਸ਼ ਲੱਗਾ ਦਾ, ਚਾਰ ਚਾਰ ਦੀਵਾਰ ਦੇ 4-4 ਫੁੱਟ ਟਾਈਲ ਲੱਗੀ ਦੀਵਾਰ ਦੇ ਵਿੱਚ, ਤਾਂ ਕਿ ਬਾਰ-ਬਾਰ ਵਾਈਟ ਵਾਸ਼ ਖਰਾਬ ਨਾ ਹੋ ਸਕੇ। ਮਤਲਬ ਕਿ ਟਾਇਲਟ ਵੀ ਫਸਟ ਕਲਾਸ ਬਣਾਏ ਨੇ। ਹਾਂਜੀ, ਤੋ ਮੇਰਾ ਕਹਿਣਾ ਕਿ ਮੇਰੇ ਮਨ 'ਚ ਇਹ ਕਿ ਵੀ ਜੇ ਆਪਾਂ ਚਲੇ ਵੀ ਜਾਈਏ, ਪਰਮਾਤਮਾ ਸਾਨੂੰ ਬੁਲਾ ਲੇ, ਹਾਂ, ਇੱਕ ਦਿਨ ਬੁਲਾਉਣਾ ਹੀ ਉਹਨੇ, ਜੇ ਬੁਲਾ ਲੇ ਤੇ ਜੋ ਵੀ ਮਗਰੋਂ ਕੋਈ ਇੱਥੇ ਰਵੇ, ਉਹਨੂੰ ਇੱਧਰ ਉੱਧਰ ਪੈਸਾ ਸ਼ਾਇਦ ਉਹ ਨਾ ਮੰਗ ਸਕੇ।
ਨਾ।
ਉਹ ਨਾ ਮੰਗ ਸਕੇ ਤੇ ਇਹ ਕੰਮ ਮੰਦਰ ਚੱਲਦਾ ਰਹੇ। ਅੱਜ ਮੰਦਰ ਦੇ ਵਿੱਚ 50-60 ਹਜ਼ਾਰ ਰੁਪਏ ਦੀ ਇਨਕਮ ਜਿਹੜੀ ਹੈ ਉਹ ਹੋ ਗਈ, 10, 15, 20 ਹਜ਼ਾਰ ਰੁਪਏ ਦਾ ਗੱਲਾ ਨਿਕਲ ਆਉਂਦਾ, ਕੋਈ ਚਾਰ ਪੈਸੇ ਇੱਧਰੋਂ ਉੱਧਰੋਂ ਅਸੀਂ ਇਕੱਠੇ ਕਰਕੇ ਲੈਂਦੇ ਆ। ਹੁਣ ਫਾਲ ਸੀਲਿੰਗ ਹੋ ਗਈ ਸਿਰਫ ਹੇਮਾ ਜੀ ਦੇ ਕਾਰਨ, ਠੀਕ ਹੈ। ਮੇਰੇ ਮਨ ਚ ਆਇਆ ਜੇ ਹੁਣ ਫਾਲ ਸੀਲਿੰਗ ਕਰਾਈ ਹੈ ਨਾ, ਅੱਧਾ ਰਹਿ ਗਿਆ। ਇਹ ਹੁਣ ਜਿਹੜੀ ਇਹ ਹੈ ਫੈਬਰੀਕੇਸ਼ਨ ਜਿਹੜੀ ਨਾ, ਇਹ ਮੈਂ ਸਾਰੇ ਹਾਲ ਚ ਕਰਾਵਾਂ, ਠੀਕ ਹੈ। ਜੇ ਮੇਰਾ ਕੋਈ ਬੰਦਾ ਇਹ ਸੋਚੇ, ਜਦ ਕਿ ਮੈਂ ਹਾਲੇ ਪੁੱਛਿਆ ਸਾਰਿਆਂ ਨੂੰ ਵੀ ਮੈਂ ਕਰਾ ਰਿਹਾ, ਉਹਨੇ ਕਰਾਓ ਜੀ, ਤੂੰ ਮੈਨੂੰ ਕਦੇ ਕਿਹਾ ਨਾ ਨਹੀਂ ਕੀਤੀ, ਨਾ ਮੈਨੂੰ ਤੇਰੇ ਮੂੰਹ ਨਾਲ ਕਦੇ ਪੈਸੇ ਤੇ ਮੈਂ ਲੈਣੇ ਨੇ। ਜੇ ਤੁਸੀਂ ਕੋਈ ਜਗ੍ਹਾ ਜੋਗਾ ਦੇ ਸਕਦੇ ਹੋ ਤੇ ਦੇ ਦਿਓ, ਨਹੀਂ ਦੇ ਸਕਦੇ ਤੇ ਠੀਕ ਹੈ ਜੀ, ਮੈਂ ਤਾਂ ਕਰਨਾ ਹੀ ਕਰਨਾ। ਆਪਾਂ ਆਰਡਰ ਪਾਸ ਕਰਤਾ ਹੈ, ਅਗਲੇ 15 ਦਿਨਾਂ 'ਚ ਇਹ ਕੰਮ ਸ਼ੁਰੂ ਹੋ ਜਾਣਾ। ਔਰ ਉਸ ਤੋਂ ਵੀ ਜਿਹੜੀ ਇਹਦੀ ਹਾਲ ਦੀ ਫੈਬਰੀਕੇਸ਼ਨ ਹੋ ਜਾਏਗੀ। ਉਸ ਤੋਂ ਬਾਅਦ ਮੇਰਾ ਇੱਕ ਲਾਸਟ ਮਕਸਦ ਰਹਿ ਗਿਆ ਕਿ ਮੈਂ ਇੱਥੇ ਉਹ ਸੋਲਰ ਲਵਾਉਣਾ।
ਚਲੋ, ਠੀਕ ਹੈ।
ਠੀਕ ਹੈ, ਤਾਂ ਕਿ ਜੇ ਉਹ 18-20 ਹਜ਼ਾਰ ਰੁਪਏ ਬਿਜਲੀ ਦਾ ਬਿੱਲ ਵੀ ਆਉਂਦਾ, ਮੈਂ ਉਹ ਵੀ ਬਚਾਵਾਂ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਕੱਲ ਮੇਰੀ ਮੇਅਰ ਸਾਹਿਬ ਨਾਲ ਮੇਰੀ ਵੀ ਝੜਪ ਹੋਈ ਹੈ ਔਰ ਪਰਸੋਂ 2-3 ਦਿਨ ਦੇ ਵਿੱਚ ਇਸੇ ਅਗਲੇ ਹਫਤੇ ਇੱਥੇ ਸੀਵਰੇਜ ਪੈਣਾ ਸ਼ੁਰੂ ਹੋ ਜਾਏਗਾ।
क्या बात!
ਮੈਂ ਸਰ, ਮੈਨੂੰ ਸਰ ਗੁੱਸਾ ਇਸ ਕਰਦਾ, ਬਹੁਤ ਸਾਰੇ ਲੋਕੀ ਮੇਅਰ ਸਾਹਿਬ ਦੇ ਨਜ਼ਦੀਕ ਨੇ, ਬਹੁਤ ਸਾਰੇ ਲੋਕੀ ਸਿੱਧੂ ਸਾਹਿਬ ਦੇ ਨਜ਼ਦੀਕ ਨੇ। Who expedite the job? ਮੈਂ ਤਿੰਨ ਉਹਨਾਂ ਕੋਲ ਡਿਮਾਂਡ ਰੱਖੀਆਂ ਸੀ ਕਿ ਵੀ ਤੁਸੀਂ ਪੁੱਛਦੇ ਸੀ ਹਮੇਸ਼ਾ ਆ ਕੇ ਕਿ ਜੀ ਉਹ ਪਰਸ਼ੂਰਾਮ ਚੌਂਕ ਕਦੋਂ ਬਣੇਗਾ? ਠੀਕ ਹੈ ਜੀ। ਇੱਕ ਸੀ ਸੀਵਰੇਜ ਦੀ, ਇੱਕ ਸੀ ਆਪਣਾ ਦੀ ਪਰਸ਼ੂਰਾਮ ਚੌਂਕ ਦੀ, ਇੱਕ ਹੈ ਬੱਸ ਕਿਊ, ਸ਼ੈਲਟਰ ਕਿਊ ਬਣਾਉਣਾ। ਤਿੰਨੇ ਮੈਂ ਵਿਦਇਨ, ਮਤਲਬ ਕਿ ਮੇਰਾ ਤੁਸੀਂ ਕਰੋਗੇ ਇਸ ਮਹੀਨੇ 'ਚ, ਅਗਲੇ ਮਹੀਨੇ 'ਚ ਮੇਰਾ ਕੰਮ ਜਿਹੜਾ ਇਹ ਚੀਜ਼ ਦਾ ਸ਼ੁਰੂ ਹੋ ਜਾਏਗਾ, ਨਾਲ ਨਾਲ ਮੇਰੇ ਉਹ ਵੀ ਕੰਮ ਸ਼ੁਰੂ ਹੋ ਜਾਏਗਾ। ਮੈਂ ਉਹਨਾਂ ਨੂੰ ਕਹਿੰਦਾ ਇਹ ਕੰਮ ਨੂੰ ਐਕਸਪੀਡਾਈਟ ਕਰਾਉਣਾ, ਚਾਹੇ ਮੈਨੂੰ ਜੋ ਮਰਜ਼ੀ ਹੋਵੇ। ਤੀਸਰਾ ਜਿਹੜੀ ਇਹ ਫਾਲਸ ਦੀ ਹੈਗੀ ਹੈ ਫੈਬਰੀਕੇਸ਼ਨ ਹਾਲ ਦੀ, ਉਹ ਸਾਰੇ ਹੋ ਜਾਏਗੀ। ਹੁਣ ਕਈ ਮੇਰੇ ਸਾਥੀ ਬਾਹਰ ਜਾ ਕੇ ਕਹਿੰਦੇ ਨੇ, ਉਹ ਤਾਂ ਆਪਣੀ ਮਨਮਾਨੀਆਂ ਕਰਦਾ।
एक काम तो हो रहा है।
ਮਨਮਾਨੀ, ਮਨਮਾਨੀ, ਮੇਰਾ ਘਰ ਹੈ, ਮੈਂ ਤੇ ਪਰਮਾਤਮਾ ਦੇ ਘਰ 'ਚ ਮਨਮਾਨੀ ਕਰ ਰਿਹਾ। ਜੇ ਗਲਤ ਕਰਾਂ ਮੈਨੂੰ ਦੱਸ ਦਿਓ, ਜੇ ਮੈਂ ਤੁਹਾਡੇ ਕੋਲ ਪੈਸਾ ਮੰਗਣਾ ਮੈਨੂੰ ਦੱਸ ਦਿਓ।
काम तो मंदिर का हो रहा है।
काम तो समाज का हो रहा है, काम मंदिर का हो रहा है। अब स्टेज पे ऊपर जब ये हमने लगाई, ठीक है, तो उसमें मैंने देखा कि स्टेज के ऊपर जब हम खड़े होते हैं तो 6 फुट नीचे आ गई वो फॉल्स सीलिंग। अब वो सीलिंग फैन नहीं लग सकते। अब खड़े हो गए तो कहीं हाथ ऊपर करो, हाथ लग जाए। अब वहां पे मैंने ऐसे दो दो पंखे लगा दिए। अब मैं देख रहा हूँ दो कम है, दो लगने चाहिए। तो ऐसे जो काम है वो अगर मन की इच्छा है तो होते हैं विजय जी, नहीं होती तो नहीं कर सकते। मैंने तो अपना घर बार त्यागा हुआ है इसके लिए।
ठीक है सर।
और जो मेरे से टकराएगा मैं उसको छोड़ूंगा नहीं।
मेरा नाम नवल किशोर शर्मा और श्री ब्राह्मण सभा Mohali की तरफ से आज जो भी श्री Bhagwan Parshuram जी का जन्मोत्सव बड़े हर्ष और उल्लास के साथ मनाया गया। सभी देशवासियों को, प्रदेशवासियों को और जनपदवासियों को दिल से बहुत बहुत शुभकामनाएं। आज बहुत ही हर्ष का विषय है ये, और क्योंकि हर साल बहुत धूमधाम से मनाया जाता है ये जन्मोत्सव, तो इस बार भी बहुत ही हर्षोल्लास के साथ धूमधाम से ये भगवान श्री परशुराम जी का जन्मोत्सव मनाया गया। तमाम हमारी टीम, श्री ब्राह्मण सभा की पूरी टीम और पूरे ज़िले से हमारे प्रधान साहब ने जिन जिन को आमंत्रित किया था सभी आए और सभी ने अपना योगदान भी दिया और ये जो इतना बड़ा प्रोग्राम है बड़ी धूमधाम से मनाया। तो मैं ये कहना चाहता हूँ कि हम अपने आप को भगवान के प्रति सरेंडर करें तो अपने काम स्वयं ही वो कर देता है आपके। आज हालांकि सुबह 4 बजे का उठा था, मुझे पता था कि पिछले हफ्ते से ही कि यहाँ पर जाना ही है, क्योंकि एक घर का काम भी है, एक जिम्मेदारी के पद पे रहते हुए काफ़ी जिम्मेदारी भी बन जाती है। तो आज सुबह जो है मैं 6 बजे घर से निकला, तो फिर कुछ काम किया, बाहर गया, आउट ऑफ सिटी था, फिर मैं 9:30 बजे मंदिर में आ गया, हवन में यहाँ पर सम्मिलित हुआ। उसके बाद फिर मुझे जाना था, मीटिंग थी। उसके बाद मैं फिर ये प्रॉमिस करके गया था कि मैं आऊँगा, फिर वापस आया और तब से अभी तक आप लोगों के समक्ष हूँ। और जो भी हमारे से योगदान बन पड़ा तन मन धन से वो किया है। और परमात्मा हमें ऐसी शक्ति देता रहे तो हम ऐसे ही चलते रहें कि हमारी सांस पे भी अपना कोई हक नहीं है और कोई इसकी नहीं है कि अगला सांस मिलेगा, तो परमात्मा के साथ हम सब चलते रहें और इसी तरह से सारे कार्यक्रम वो करवाता रहे और हम चलते रहें। हमें सभी को स्वास्थ्य हमारा सबका अच्छा रखें, यही प्रार्थना करते हैं परमात्मा से। एक बार फिर सभी को बहुत बहुत शुभकामनाएं।
जी, मेरा
और महिला मंडल का कैसा सहयोग रहा आज के प्रोग्राम में, वही बताइए।
नाम मेरा हेमा गैरोला।
ब्राह्मण सभा के महिला अध्यक्ष। आज का जो अक्षय तृतीया का बहुत ही शुभ दिन, जो हमारे आराध्य देव भगवान श्री परशुराम जी का जन्मदिन बहुत ही हर्ष और उल्लास के साथ मैंने अपनी महिला मंडल के साथ और मातृशक्ति के साथ और अपनी पूरी टीम के साथ यहाँ पर बड़े ही धूमधाम से मनाया, जिसके लिए मैं आज मन बहुत गदगद है। उनके मतलब कि इतनी खुशी साल में एक बार जो भगवान ने हमें दी है, अपने पूरे सभी टीम के साथ मनाने का मैं भगवान का बहुत बहुत धन्यवाद करती हूँ और अपनी टीम का भी बहुत बहुत धन्यवाद करती हूँ, जिन्होंने पूरा सुबह, शायद सुबह 7 बजे से जो यहाँ पर अपनी सेवा दे रहे हैं और अभी तक भी दे रहे हैं, तो इनका भी बहुत बहुत शुक्रिया। और सभी शहरवासियों को, सभी जो भी भगवान के भक्त हैं उनको, उनका बहुत बहुत धन्यवाद और बधाइयाँ देना चाहती हूँ सभी।